ਜਿਹੜੇ ਕਾਂਗਰਸ ਦੀ ਪਿੱਠ ਛੁਰਾ ਮਾਰਨਗੇ, ਅਸੀਂ ਉਹਨਾਂ ਨਾਲ ਕਦੇ ਵੀ ਨਹੀਂ ਤੁਰਾਂਗੇ, ਨਾ ਉਹਨਾਂ ਲੀਡਰਾਂ ਦੀ ਕਦਰ ਕਰਾਂਗੇ ਜਿਹੜੇ ਉਹਨਾਂ ਦੀ ਮਦਦ ਕਰਨਗੇ। ਜਿੰਨੇ ਸਾਡੇ 'ਚ ਮਾੜੇ ਬੰਦੇ ਸੀ, ਜਿਨ੍ਹਾਂ ਨੇ ਪੰਜ ਸਾਲ ਗਲਤ ਕੰਮ ਕਰਿਆ, ਮੇਰੇ ਨਾਲ ਰਹਿ ਕੇ ਗਲਤ ਸੋਚ ਨਾਲ ਚੱਲੇ ਆ, ਲੋਕਾਂ ਨੂੰ ਪਰਚੇ ਕਰਾਏ, ਲੋਕਾਂ ਦੇ ਗਲਤ ਕੰਮ ਇੱਥੋਂ ਕਰਾਉਂਦੇ ਰਹੇ, ਅੱਜ ਮੈਂ ਇਹਨਾਂ ਹੱਥ ਬੰਨ੍ਹ ਕੇ ਪਿੱਛੇ ਕਰਤਾ। ਜਿਨ੍ਹਾਂ ਨੇ ਡਾਕਟਰ ਗਾਂਧੀ ਦੀ ਪਿੱਠ ਛੁਰਾ ਮਾਰਿਆ, ਜਿਹੜੇ ਕਹਿੰਦੇ ਸੀ ਇਹਨੂੰ ਕੰਜਰ ਨੂੰ ਵੋਟ ਨਾ ਪਾਓ, ਸਰੇਆਮ ਤਾਂ ਬੋਲੇ ਨੇ। ਜਿਹੜਿਆਂ ਨੇ ਛੇ ਛੇ ਵਾਰੀ ਟਿਕਟਾਂ ਲੈ ਕੇ ਐਮਐਲਏ ਵਜ਼ੀਰ ਬਣੇ ਆ, ਜਿਨ੍ਹਾਂ ਨੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਗਾਂਧੀ ਨੂੰ ਪੁੱਛੋ ਤੁਸੀਂ ਤਾਂ ਮੇਰੇ ਤੋਂ ਵੱਧ ਪ੍ਰੈਸ ਨੂੰ ਪਤਾ ਵੀ ਜਿਹੜੀਆਂ ਵੋਟ ਲੀਕ ਹੋਈਆਂ ਕਿਉਂ ਹੋਈਆਂ, ਕੀ ਬੋਲਿਆ, ਕੀ ਵਰਡਿੰਗ ਆ, ਇਹ ਲੀਡਰਾਂ ਦੀ ਵਰਡਿੰਗ ਆ ਵੀ ਇਸ ਕੰਜਰ ਨੂੰ ਵੋਟ ਨਾ ਪਾਓ। ਇਸ ਗੱਲ ਉਹਨਾਂ ਨੂੰ ਕਿਹਾ ਜਿਹੜੇ ਗੱਦਾਰੀ ਕਰਿਆ, ਜਿਨ੍ਹਾਂ ਨੇ ਪਾਰਟੀ ਨਾਲ ਗੱਦਾਰੀ ਕਰੀ ਆ, ਕਾਂਗਰਸ ਨਾਲ ਗੱਦਾਰੀ ਕਰੀ ਆ, ਇਹਨਾਂ ਕੇ ਪੱਲੇ ਹੈ ਕਿਸੇ? ਐਮਐਲਏ ਬਣਨ ਤੋਂ ਪਹਿਲਾਂ ਇਹਨਾਂ ਪਿਛੋਕੜ ਦੇਖੋ ਕਿਸੇ ਇਹਨਾਂ ਕੋਲ ਅੱਜ ਕੀ ਨਹੀਂ ਹੈ। ਅੱਜ ਚੰਡੀਗੜ੍ਹ ਕੋਠੀਆਂ ਕਿੱਥੋਂ ਬਣ ਗਈਆਂ, ਪੰਪ ਕਿੱਥੋਂ ਬਣ ਗਏ, ਕਿੱਥੋਂ ਬਣੇ ਨੇ ਇਹਨਾਂ ਕੋਲ?
ਮੈਂ ਇੱਥੇ ਆਉਣ ਤੇ ਜੀ ਕਹਿੰਦਾ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਧੂ ਸਿੰਘ ਧਰਮਸੋਤ, ਜਿਹੜੇ ਦਲੇਰੀ ਦੇ ਨਾਲ ਕੰਮ ਕਰਦੇ ਨੇ। ਮੈਡਮ, ਮੈਂ ਅੱਜ ਵੀ ਕਹੂੰਗਾ, ਜੇ ਜ਼ਿਲ੍ਹੇ ਦੀ ਪ੍ਰਧਾਨਗੀ ਦੇ ਲਾਇਕ ਆ ਸਾਡਾ ਅੱਜ, ਤਾਂ ਧਰਮ ਸਿੰਘ ਸੋਤ ਨੂੰ ਬਣਾ ਦਿਓ ਤੇ ਜ਼ਿਲ੍ਹਾ ਚਲਾਣਾ ਕਿਸੇ ਦੇ ਵੱਸ ਦਾ ਕੰਮ ਨਹੀਂ। ਰਣਧੀਰ ਸਿੰਘ ਛੱਡ ਗਿਆ ਸਾਨੂੰ, ਚਲੇ ਗਿਆ ਮਲੋ ਫਤਿਹਗੜ੍ਹ ਚਲੇ ਗਿਆ। ਮੇਰਾ ਕਹਿਣ ਦਾ ਭਾਵ ਆ, ਇਹ ਬੰਦੇ ਨੇ ਜਿਹੜੇ ਕਹਿੰਦੇ ਨੇ ਕਰਨੀ 'ਚ ਕੋਈ ਫਰਕ ਨਹੀਂ। ਇਲੈਕਸ਼ਨ ਲੜਨੀ ਬਹੁਤ ਔਖੀ ਸੀ ਲੋਕ ਸਭਾ ਦੀ, ਜੋ ਰਣਦੀਪ ਨੇ ਕਿਹਾ ਸੌ ਪਰਸੈਂਟ ਸੱਚ। ਮੈਂ ਨਾਭਾ ਸਾਹਿਬ ਗੱਲ ਕਰ, ਜਿਤਾਣਾ ਕਿ ਹਰਾਣਾ? ਮੈਂ ਕਿਹਾ ਦੋਨੇ ਸ਼ਕਤੀਆਂ ਰੱਖਦੇ ਆ, ਹਰਾਉਣ ਦੀ ਵੀ ਜਿਤਾਉਣ ਦੀ। ਕਹਿੰਦਾ ਜਿਤਾਣਾ। ਮੈਂ ਸੌ ਦੇ ਨਾਲ ਕਹਿੰਦਾ ਬਿਲਕੁਲ। ਫਿਰ ਦੋਨੇ ਹਲਕੇ ਜਿੱਤੇ ਆ, ਸਾਧੂ ਸਿੰਘ ਆ ਕੇ ਤੀਜਾ। ਕਹਿੰਦਾ ਮਤਲਬ ਬੇਈਮਾਨ ਨੇ ਲੀਡਰ ਸਾਡੇ, ਚੋਰ ਨੇ ਲੀਡਰ ਸਾਡੇ, ਵਿਕਾਊ ਨੇ ਲੀਡਰ ਸਾਡੇ, ਪਾਰਟੀ ਨੂੰ ਵੇਚਦੇ ਨੇ। ਅੱਠ ਅੱਠ ਦਸ ਦਸ ਟਿਕਟਾਂ ਲੈ ਕੇ, ਪੰਜਾਬ ਦੀਆਂ ਪ੍ਰਧਾਨਗੀਆਂ ਲੈ ਕੇ, ਜਦੋਂ ਲੋਕ ਸਭਾ ਦੀ ਟਿਕਟ ਨਹੀਂ ਮਿਲੀ, ਇਸ ਕੰਜਰ ਨੂੰ ਵੋਟਾਂ ਨਾ ਪਾਇਓ, ਇਹ ਰਾਹੁਲ ਦਾ ਕੈਂਡੀਡੇਟ ਆ। ਪਹਿਲਾਂ ਕਹਿੰਦਾ ਰਾਹੁਲ ਮੇਰਾ ਪੁੱਤ ਆ। ਇਹ ਲੋਕ ਨੇ ਜਿਨ੍ਹਾਂ ਨੇ ਜ਼ੀਰੋ ਤੇ ਅੱਜ ਹਜ਼ਾਰ ਹਜ਼ਾਰ ਕਰੋੜ ਲੁੱਟਿਆ ਇਹਨਾਂ ਨੇ ਕਾਂਗਰਸ ਦੇ ਨਾਂ ਤੇ। ਇੱਥੋਂ ਇਹਨਾਂ ਜਗਤ ਇਹਨਾਂ ਕੋਲ ਕੀ ਸੀ? ਇਹਨਾਂ ਦੇ ਕੋਲ ਕਾਂਗਰਸ ਨੂੰ ਲੁੱਟ ਕੇ ਇਹਨਾਂ ਨੇ ਆਪਣੇ ਘਰ ਭਰੇ। ਜਦੋਂ ਕਾਂਗਰਸ ਨੂੰ ਲੋੜ ਪਈ, ਕਾਂਗਰਸ ਦੀ ਪਿੱਠ ਤੇ ਇਹਨਾਂ ਨੇ ਛੁਰਾ ਮਾਰਿਆ। ਅੱਜ ਪ੍ਰਧਾਨਗੀਆਂ ਭਾਲਦੇ ਨੇ ਜ਼ਿਲ੍ਹੇ ਦੀਆਂ, ਸ਼ਰਮ ਨਹੀਂ ਆਉਂਦੀ ਮੰਗਦੇ ਨੂੰ? ਸ਼ਰਮ ਨਹੀਂ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਕਾਂਗਰਸ ਦੇ ਉਲਟ ਚੱਲਦੇ ਨੇ।
ਮੇਰੇ ਵੀਰੋ, ਇੱਕੋ ਇਨਸਾਨ ਆ ਜਿਹਦੇ ਦਾਦੀ ਨੇ ਬਲੀਦਾਨ ਦਿੱਤਾ, ਪਿਓ ਨੇ ਬਲੀਦਾਨ ਦਿੱਤਾ, ਅੱਜ ਮਾਂ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਦੇਸ਼ ਦੇ ਵਿੱਚ ਰਹੀ ਆ। ਕੀ ਲੋੜ ਸੀ ਸੇ ਗੰਦੇ ਦੇਸ਼ 'ਚ ਰਹਿਣ ਦੀ ਨੂੰ? ਜਿੱਥੇ ਮਰਜ਼ੀ ਜਾ ਕੇ ਰਹਿ ਸਕਦੀ ਸੀ, ਪਰ ਉਹਨੂੰ ਕਾਂਗਰਸ ਦਾ ਕੁੱਟ-ਕੁੱਟ ਕੇ ਨਹਿ। ਜਿਹੜੇ ਲੀਡਰਾਂ ਨੇ ਜਾ ਕੇ ਪੈਰਾਂ 'ਚ ਬਹਿੰਦੇ ਸੀ, ਅੱਜ ਕਹਿੰਦੇ ਇਹਨਾਂ ਦੇ ਪੱਲੇ ਕੀ ਆ? ਜਦੋਂ ਤੁਹਾਨੂੰ ਵਜ਼ੀਰੀਆਂ ਦਿੱਤੀਆਂ, ਉਦੋਂ ਕਹਿੰਦੇ ਸਾਡਾ ਪਰਿਵਾਰ ਆ ਉਹ। ਜਦੋਂ ਤੁਹਾਨੂੰ ਇੱਕ ਟਿਕਟ ਤੋਂ ਜਵਾਬ ਮਿਲ ਗਿਆ, ਫਿਰ ਤੁਹਾਡੇ ਦੁਸ਼ਮਣ ਬਣ ਗਏ। ਸ਼ਰਮ ਨਹੀਂ ਆਉਣੀ ਚਾਹੀਦੀ ਇਹੋ ਜਿਹੇ ਲੀਡਰਾਂ ਨੂੰ। ਮੈਡਮ, ਸਾਨੂੰ ਕਿਸੇ ਪ੍ਰਧਾਨਗੀ ਦੀ ਲੋੜ ਨਹੀਂ, ਕਿਸੇ ਤੁਹਾਡੀ ਟਿਕਟ ਦੀ ਲੋੜ ਨਹੀਂ। ਹਜੇ ਗੰਦੀ ਪਾਰਟੀ ਦੇ ਗੰਦੇ ਲੀਡਰ ਹੋਣਗੇ।
ਤਾਂ ਇਹ ਹਲਕੇ ਘਨੌਰ ਦਾ ਕਾਫੀ ਇਕੱਠ, ਲੋਕਾਂ ਦੇ ਬਹੁਤ ਉਤਸ਼ਾਹ ਸੀਗਾ, ਕੀ ਕਹਿਣਾ ਸਰ?
ਜਿਹੜੇ ਘਨੌਰ ਨਾਲ ਇੱਕ ਕਾਂਗਰਸ ਪਾਰਟੀ ਦੀ ਜ਼ਿਲ੍ਹੇ ਦੀ ਰੀੜ੍ਹ ਦੀ ਹੱਡੀ ਆ, ਜਿਨ੍ਹਾਂ ਨੇ ਲੋਕ ਸਭਾ ਜਿਤਾਈ ਆ। ਘਨੌਰ ਦੇ ਸਭ ਤੋਂ ਅਕਾਲੀ ਦਲ ਦਾ ਗੜ੍ਹ ਹੁੰਦਾ ਸੀ ਹਲਕਾ, ਪਰ ਅੱਜ ਇਹ ਘਨੌਰ ਕਾਂਗਰਸ ਦਾ ਗੜ੍ਹ ਬਣ ਗਿਆ। ਕਿਉਂ ਬਣਿਆ? ਜਿਹੜੇ ਸਾਡੇ ਚੰਗੇ ਵਰਕਰ ਅਸੀਂ ਮੂਹਰੇ ਲਾਏ ਆ, ਜਿਹੜੀ ਟੀਮ ਆ ਸਾਡੀ ਸਭ ਤੋਂ ਵਧੀਆ ਟੀਮ ਆ, ਵਧੀਆ ਸਾਰੇ ਜਿਹੜੇ ਵੀ ਸਾਡੇ ਚਾਹੇ ਮੰਡਲ ਪ੍ਰਧਾਨ ਨੇ, ਬਲਾਕ ਪ੍ਰਧਾਨ ਨੇ, ਕਾਰਜਕਾਰੀ ਪ੍ਰਧਾਨ ਅਸੀਂ ਲਾਏ ਆ। ਇੱਕ ਦੋ ਮਾੜੇ ਹੈਗੇ ਸੀ, ਪੰਜ ਚਾਰ ਬੰਦੇ ਅਸੀਂ ਕੱਢ ਕੇ ਬਾਹਰ ਮਾਰੇ, ਚੰਗੇ ਚੰਗੇ ਬੰਦੇ ਅਸੀਂ ਰੱਖੇ ਹੋਏ ਆ। ਜਿਹੜੇ ਜਿੱਥੇ ਸਾਨੂੰ ਦਿਖਦਾ ਸੀ ਵੀ ਇਹ ਬੰਦੇ ਸਹੀ ਕੰਮ ਨਹੀਂ ਕਰ ਰਹੇ, ਉਹਨਾਂ ਦੀ ਥਾਂ ਅਸੀਂ ਚੇਂਜ ਕਰਦੇ। ਅਸੀਂ ਆਪਣਾ ਸੰਗਠਨ ਆਪ ਬਣਾ ਰਹੇ ਹਾਂ, ਸਾਨੂੰ ਪਾਰਟੀ ਪੁਲਟੀ ਤੋਂ ਅਸੀਂ ਕੁਛ ਨਹੀਂ ਲੈਣਾ। ਸਾਡਾ ਆਪਣਾ ਸੰਗਠਨ ਅਸੀਂ ਆਪ ਤਿਆਰ ਕਰ ਰਹੇ ਹਾਂ। ਅਸੀਂ ਤਾਂ ਇਹ ਵੀ ਕਹਿੰਦੇ ਹਾਂ, ਭਾਈ ਸਹੀ ਬੰਦੇ ਲਿਆਓ, ਜੇ ਤੁਸੀਂ ਗਲਤ ਬੰਦੇ ਸਾਡੇ ਤੇ ਥੋਪੋਗੇ ਅਸੀਂ ਉਹਨਾਂ ਨੂੰ ਮੰਨਾਂਗੇ ਹੀ ਨਹੀਂ। ਅਸੀਂ ਤਾਂ ਚੰਗੇ ਬੰਦੇ ਦੀ ਕਦਰ ਕਰਾਂਗੇ ਜਿਹੜੇ ਕਾਂਗਰਸੀ ਪਰਿਵਾਰ ਨੇ, ਜਿਹੜੇ ਕਾਂਗਰਸੀ ਸੋਚ ਨਾਲ ਚੱਲਣਗੇ, ਜਿਹੜੇ ਕਾਂਗਰਸ ਦੀ ਪਿੱਠ ਛੁਰਾ ਮਾਰਨਗੇ, ਅਸੀਂ ਉਹਨਾਂ ਨਾਲ ਕਦੇ ਵੀ ਨਹੀਂ ਤੁਰਾਂਗੇ, ਨਾ ਉਹਨਾਂ ਲੀਡਰਾਂ ਦੀ ਕਦਰ ਕਰਾਂਗੇ ਜਿਹੜੇ ਉਹਨਾਂ ਦੀ ਮਦਦ ਕਰਨਗੇ, ਜਿਹੜੇ ਸਲੀਪਰ ਸੈੱਲਾਂ ਦੀ ਮਦਦ ਕਰਨਗੇ ਸਾਡੇ ਲੀਡਰ, ਅਸੀਂ ਉਹਨਾਂ ਦੇ ਨਾਲ ਬਿਲਕੁਲ ਨਹੀਂ ਤੁਰਾਂਗੇ। ਅਸੀਂ ਉਹਨਾਂ ਨਾਲ ਤੁਰਾਂਗੇ ਜਿਹੜੇ ਧਰਮਵੀਰ ਗਾਂਧੀ ਵਰਗੇ ਜਿਹੜੇ ਕੱਟੜ ਬੰਦੇ ਨੇ, ਰਾਹੁਲ ਗਾਂਧੀ ਦੀ ਟੀਮ ਦੇ ਮੈਂਬਰ ਨੇ। ਅਸੀਂ ਉਹਨਾਂ ਦੀ ਸੋਚ ਤੇ ਚੱਲਾਂਗੇ। ਰਾਹੁਲ ਗਾਂਧੀ ਦੀ ਸੋਚ ਨਾਲ ਅਸੀਂ ਕੰਮ ਕਰਨ ਲੱਗੇ ਹਾਂ। ਜੋ ਰਾਹੁਲ ਗਾਂਧੀ ਦੀਆਂ ਨੀਤੀਆਂ, ਰਾਹੁਲ ਗਾਂਧੀ ਦੀ ਸੋਚ ਇਸ ਦੇਸ਼ 'ਚ ਆਈ ਆ, ਨਵੀਂ ਸੋਚ ਲੈ ਕੇ ਰਾਹੁਲ ਗਾਂਧੀ ਦੀ ਟੀਮ ਅੱਜ, ਜਿਵੇਂ ਅੱਜ ਸਾਡੇ ਸੰਗਠਨ ਸਿਰਜਣ ਅਭਿਆਸ ਦੇ ਅਧੀਨ ਸਾਡੀ ਮਨੀਸ਼ਾ ਪਵਾਰ ਜੀ ਉਹਨਾਂ ਸੁਨੇਹਾ ਲੈ ਕੇ ਆਏ ਆ, ਅਸੀਂ ਜੀ ਆਇਆਂ ਨੂੰ ਉਹਨਾਂ ਨੂੰ ਕਿਹਾ ਤੇ ਉਹਨਾਂ ਜੋ ਲੈ ਸੁਨੇਹਾ ਲੈ ਕੇ ਆਏ ਆ, ਅਸੀਂ ਉਹਨਾਂ ਦੇ ਪੂਰੇ ਫੁੱਲ ਚੜਾਵਾਂਗੇ। ਜੋ
ਮਨੀਸ਼ਾ ਪਵਾਰ ਜੀ ਵੀ ਅੱਜ ਠਾਠਾਂ ਮਾਰਦੇ ਇਕੱਠ ਦੀ ਤਾਰੀਫ ਕਰ ਗਏ ਆ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ, ਮੈਂ ਇੱਕ ਗੱਲ ਕਹੂੰਗਾ, ਇਹ ਇਕੱਠ ਸਾਡਾ ਨਹੀਂ, ਘਨੌਰ ਦੀ ਕਾਂਗਰਸੀ ਭਰਾਵਾਂ ਦਾ ਇਕੱਠ ਆ, ਕਾਂਗਰਸੀ ਸੋਚ ਦਾ ਇਕੱਠ ਆ, ਕਾਂਗਰਸ ਦੀ ਇੱਕ ਟੀਮ ਦਾ ਇਕੱਠ ਆ। ਸਾਡੇ 'ਚ ਕੁਛ ਨਹੀਂ ਹੈ। ਸਾਡੀ ਜਿਹੜੀ ਸੰਗਠਨ ਦੀ ਟੀਮ ਉਹ ਸਾਰੀ ਵਧੀਆ। ਸਾਡੇ ਕੋਲ ਸਤਵੰਜਾ ਸੌ ਉਨਤਾਲੀ ਮੈਂਬਰ ਸੰਗਠਨ ਦੇ ਹੈਗੇ, ਜਿਹੜੇ ਸਾਡੇ ਬੂਥ ਲੈਵਲ ਤੋਂ ਲੈ ਕੇ ਬੀ ਐਲ ਓ ਲੈ ਕੇ ਹਰ ਇੱਕ ਇੱਕ ਬੂਥ ਤੇ ਸਾਡੇ ਪੱਚੀ ਪੱਚੀ ਬੰਦੇ ਸਾਡੇ ਹੈਗੇ ਆ, ਜਿਹੜੇ ਫੋਟੋ ਸਵੇ ਸਾਡੀ ਐਲਬਮ ਬਣੀ ਵੀ ਆ। ਮੈਂ ਰਾਜਾ ਵੜਿੰਗ ਨੂੰ ਕਾਪੀ ਦੇ ਕੇ ਆਇਆ ਕੋਈ ਇੱਕ, ਮੈਂ ਹੁਣ ਮਨੀਸ਼ਾ ਜੀ ਨੂੰ ਦਿਖਾ ਰਿਹਾ ਸੀ। ਸਾਡੇ ਕੋਲ ਪੂਰਾ ਸੰਗਠਨ ਤਿਆਰ ਆ ਔਰ ਵਧੀਆ ਸੋਚ ਨਾਲ ਚੰਗੇ ਪਰਿਵਾਰ ਅਸੀਂ ਰੱਖੇ ਆ। ਜਿੰਨੇ ਸਾਡੇ 'ਚ ਮਾੜੇ ਬੰਦੇ ਸੀ, ਜਿਨ੍ਹਾਂ ਨੇ ਪੰਜ ਸਾਲ ਗਲਤ ਕੰਮ ਕਰਿਆ ਮੇਰੇ ਨਾਲ ਰਹਿ ਕੇ, ਗਲਤ ਸੋਚ ਨਾਲ ਚੱਲੇ ਆ, ਲੋਕਾਂ ਨੂੰ ਪਰਚੇ ਕਰਾਏ, ਲੋਕਾਂ ਤੇ ਗਲਤ ਕੰਮ ਇਹ ਤੋਂ ਕਰਾਉਂਦੇ ਰਹੇ, ਅੱਜ ਮੈਂ ਇਹਨਾਂ ਹੱਥ ਬੰਨ੍ਹ ਕੇ ਪਿੱਛੇ ਕਰਤਾ। ਮੈਂ ਚੰਗੀ ਟੀਮ ਲੈ ਕੇ ਚੱਲਿਆ। ਮੇਰੀ ਇੱਕ ਸੋਚ ਹੋ ਗਈ, ਮੈਂ ਕੋਈ ਠੱਗੀ ਠੋਰੀ ਨਹੀਂ ਮਾਰਨ ਦੀ, ਨਾ ਮੈਂ ਆਪ ਮਾਰਨੀ ਆ, ਨਾ ਮੈਂ ਕੋਈ ਗਲਤ ਕੰਮ ਕਰਨਾ, ਨਾ ਮੈਂ ਕਿਸੇ ਗਰੀਬ ਨੂੰ ਤੰਗ ਕਰਨਾ, ਨਾ ਮੈਂ ਕਿਸੇ ਗਰੀਬ ਤੇ ਗਲਤ ਕੋਈ ਫੈਸਲਾ ਲੈਣਾ ਕਿਸੇ ਖਿਲਾਫ। ਆਪਾਂ ਤਾਂ ਇਲਾਕੇ ਬਿਹਤਰੀ ਲਈ ਜੇ ਲੋਕ ਸੇਵਾ ਦੇਣਗੇ ਆਪਾਂ ਕਰਾਂਗੇ, ਜੇ ਨਹੀਂ ਦੇਣਗੇ ਆਪਾਂ ਘਰੇ ਬੈਠਾਂਗੇ।
ਜਲਾਲਪੁਰ ਦਾ ਇੱਕ ਤੁਸੀਂ ਸਟੇਜ ਤੋਂ ਗੱਲ ਕਹੀ ਸੀ ਕਿ ਜ਼ਿਲ੍ਹਾ ਪ੍ਰਧਾਨ ਚੋਰਾਂ ਨੂੰ ਨਾ ਦਿੱਤੀ ਜਾਵੇ, ਚੋਰ ਹੈਗੇ ਕਿਹੜੇ?
ਜਿਨ੍ਹਾਂ ਨੇ ਡਾਕਟਰ ਗਾਂਧੀ ਦੀ ਪਿੱਠ ਛੁਰਾ ਮਾਰਿਆ, ਜਿਹੜੇ ਕਹਿੰਦੇ ਸੀ ਇਹਨੂੰ ਕੰਜਰ ਨੂੰ ਵੋਟ ਨਾ ਪਾਓ, ਸਰੇਆਮ ਤਾਂ ਬੋਲੇ ਨੇ। ਜਿਹੜਿਆਂ ਨੇ ਛੇ ਛੇ ਵਾਰੀ ਟਿਕਟਾਂ ਲੈ ਕੇ ਐਮਐਲਏ ਵਜ਼ੀਰ ਬਣੇ ਆ, ਜਿਨ੍ਹਾਂ ਨੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਜਿਨ੍ਹਾਂ ਨੇ ਸਾਰਿਆਂ ਨੇ ਸੁਣਿਆ, ਤੁਸੀਂ ਕਿਹੜਾ ਨਹੀਂ ਸੁਣੀਆਂ? ਉਹ ਜਿਹਨੇ ਵੀਡੀਓ ਤੇ ਬੋਲੇ ਉਹਨਾਂ ਨੂੰ ਕਿਹਾ ਮੈਂ, ਉਹਦਾ ਰਿਕਾਰਡ ਤੇ ਆ, ਉਹ ਕਿਹੜਾ ਮੈਂ ਕੋਈ ਆਪਣੇ ਬਣਾ ਕੇ ਨਿਕਲਾਂ ਗਈਆਂ। ਗਾਂਧੀ ਨੂੰ ਪੁੱਛੋ ਤੁਸੀਂ, ਤਾਂ ਮੇਰੇ ਤੋਂ ਵੱਧ ਪ੍ਰੈਸ ਨੂੰ ਪਤਾ ਵੀ ਜਿਹੜੀਆਂ ਵੋਟ ਲੀਕ ਹੋਈਆਂ ਕਿਉਂ ਹੋਈਆਂ, ਕੀ ਬੋਲਿਆ, ਕੀ ਵਰਡਿੰਗ ਆ। ਇਹ ਲੀਡਰਾਂ ਦੀ ਵਰਡਿੰਗ ਆ ਵੀ ਇਸ ਕੰਜਰ ਨੂੰ ਵੋਟ ਨਾ ਪਾਓ। ਇਹ ਕੰਜਰ ਨੇ ਮੇਰਾ ਕੀ ਨੁਕਸਾਨ ਕਰਿਆ? ਟਿਕਟ ਦਿੱਤੀ ਆ ਰਾਹੁਲ ਗਾਂਧੀ ਨੇ, ਉਹ ਕਿਹੜੇ ਮੰਗਣ ਗਿਆ ਸੀ ਟਿਕਟ? ਘਰੋਂ ਉਠਾਲ ਕੇ ਉਹਨੂੰ ਟਿਕਟ ਦਿੱਤੀ ਆ। ਉਹ ਜਿੱਤ ਲੈਂਦੇ ਜਿਹੜੇ ਟਿਕਟਾਂ ਮੰਗ ਰਹੇ ਸੀ, ਜਿੱਤ ਲੈਂਦੇ ਉਹ। ਉਹਦੇ ਮੁੰਡੇ ਦੀ ਜ਼ਬਾਨ ਜ਼ਬਤ ਹੋਈ ਆ, ਆਪਣੇ ਮੁੰਡੇ ਦੀ ਜ਼ਮਾਨਤ ਨਹੀਂ ਬਚਾ ਸਕਿਆ, ਲੋਕ ਸਭਾ ਸੀਟ ਕਿੱਥੋਂ ਕੱਢ ਲੈਂਦਾ? ਇਸ ਗੱਲ ਉਹਨਾਂ ਨੂੰ ਕਿਹਾ ਜਿਹੜੇ ਗੱਦਾਰੀ ਕਰਿਆ, ਜਿਨ੍ਹਾਂ ਨੇ ਪਾਰਟੀ ਨਾਲ ਗੱਦਾਰੀ ਕਰੀ ਆ, ਕਾਂਗਰਸ ਨਾਲ ਗੱਦਾਰੀ ਕਰੀ ਆ, ਇਹਨਾਂ ਕੇ ਪੱਲੇ ਹੈ ਕਿਸੇ? ਐਮਐਲਏ ਬਣਨ ਤੋਂ ਪਹਿਲਾਂ ਇਹਨਾਂ ਪਿਛੋਕੜ ਦੇਖੋ ਕਿਸੇ ਇਹਨਾਂ ਕੋਲ ਅੱਜ ਕੀ ਨਹੀਂ ਹੈ। ਅੱਜ ਚੰਡੀਗੜ੍ਹ ਕੋਠੀਆਂ ਕਿੱਥੋਂ ਬਣ ਗਈਆਂ, ਪੰਪ ਕਿੱਥੋਂ ਬਣ ਗਏ, ਕਿੱਥੋਂ ਬਣੇ ਨੇ ਇਹਨਾਂ ਕੋਲ? ਇਸ ਕਰਕੇ ਗੱਦਾਰੀ ਜਦੋਂ ਸਾਰਾ ਕੁਝ ਪਾਰਟੀ ਨੂੰ ਲੈ ਕੇ ਅੱਜ ਜੇ ਪਾਰਟੀ ਨੂੰ ਤੁਹਾਡੀ ਲੋੜ ਪਈ ਆ, ਤੁਸੀਂ ਪਾਰਟੀ ਨੂੰ ਗਾਲਾਂ ਕੱਢ ਰਹੇ ਹੋ, ਮਾੜਾ ਚੰਗਾ ਬੋਲ ਰਹੇ ਹੋ। ਅੱਜ ਰਾਹੁਲ ਮਾੜਾ ਹੋ ਗਿਆ, ਉਦੋਂ ਕਹਿੰਦੇ ਰਾਹੁਲ ਸਾਡਾ ਘਰ ਦਾ ਮੈਂਬਰ ਆ, ਸੋਨੀਆ ਗਾਂਧੀ ਸਾਡੇ ਘਰ ਦੇ ਨੇ। ਅੱਜ ਕੀ ਹੋ ਗਿਆ ਉਹਨਾਂ ਨੇ? ਇੱਕ ਟਿਕਟ ਹੀ ਚੰਗੇ ਬੰਦੇ ਹੁੰਦੇ ਇਹ ਜਿੱਤਣ ਵਾਲੇ ਨੂੰ। ਜੇ ਤੁਸੀਂ ਆਪਣੀ ਜ਼ਮਾਨਤ ਨਹੀਂ ਬਚਾ ਸਕੇ, ਤੁਸੀਂ ਟਿਕਟ ਕਾਹਦੀ ਮੰਗ ਰਹੇ ਹੋ? ਤੁਸੀਂ ਕਿ ਪੰਜ ਸਾਲ ਐਮਐਲਏ ਰਹੇ, ਚੇਅਰਮੈਨ ਰਹੇ, ਸਾਰੀ ਤਾਕਤ ਤੁਹਾਡੇ ਕੋਲ ਰਹੀ ਆ, ਤੁਸੀਂ ਅੱਜ ਲੋਕ ਸਭਾ ਟਿਕਟ ਮੰਗ ਰਹੇ ਹੋ। ਉਹ ਵਜਨ ਤਾਂ ਤੋਲ ਲਓ ਆਪਣਾ ਵੀ ਲੋਕ ਤੁਹਾਡੇ ਕੋਲ ਹੈਗੇ। ਇਸ ਇਸ ਕਰਕੇ ਮੇਰੇ ਵੀਰ, ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਗੱਦਾਰੀ ਕਰੀ ਹੈ ਉਹਨਾਂ ਦੇ ਖਿਲਾਫ।